ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਡਿਜ਼ਾਈਨ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ ਜਵਰਜੱਟ, ਵੈਲਵਟ ਐਂਡ ਕਾਟਨ ਦੇ ਸੂਟ ਰੈਡੀ ਕੀਤੇ ਨੇ। ਡਿਜ਼ਾਈਨ ਇਹ ਵਾਲਾ ਆਪਾਂ ਨੇ ਪਹਿਲਾਂ ਵੀ ਰੈਡੀ ਕੀਤਾ ਸੀ। ਇਹ ਵਾਲਾ ਡਿਜ਼ਾਈਨ ਆ, ਘੇਰੇ ਦਾ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ। ਪ੍ਰੋਪਰ ਇਹਨਾਂ ਦੇ ਵਿੱਚ ਕਾਵੀਏ ਨਾਲ ਆਪਾਂ ਨੇ ਕਟਿੰਗ ਕੀਤੀ ਹੋਈ ਹੈ ਜੀ। ਇਹ ਆਪਾਂ ਨੇ ਡੈਂਟਿੰਗ ਜਬਰਜੱਟ ਫੈਬਰਿਕ ਦੇ ਉੱਪਰ ਹੈ ਜਿਹੜਾ ਸੂਟ ਰੈਡੀ ਕੀਤਾ ਹੈਗਾ। ਕਲਰ ਵੀ ਬਹੁਤ ਪਿਆਰਾ ਤੇ ਵਰਕ ਦਾ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ। ਤੁਸੀਂ ਵਰਕ ਦੀ ਫਿਨਿਸ਼ਿੰਗ ਖੁਦ ਹੀ ਚੈੱਕ ਕਰ ਸਕਦੇ ਹੋ ਜੀ। ਇਹਦੇ ਵਿੱਚ ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਕੀਤਾ, ਉਹ ਇਹ ਵਾਲਾ ਸੂਟ ਰੈਡੀ ਕੀਤਾ ਗਾ। ਇਹਦੇ ਬਾਹਾਂ ਤੇ ਵੀ ਵਰਕ ਆ, ਬਾਹਾਂ ਤੇ ਇਹ ਵਾਲਾ ਵਰਕ ਹੋਇਆ ਹੋਇਆ ਸੀ। ਇਹ ਸਲੀਵਸ ਤੇ ਵਰਕ ਹੋਇਆ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ। ਇਹਦੇ ਵਿੱਚ ਇੱਕ ਸੂਟ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਹੈ, ਬਾਈ ਇੰਚ ਘੇਰੇ ਦੇ ਵਿੱਚ ਰੈਡੀ ਕੀਤਾ ਹੋਇਆ ਜੀ। ਇੱਕ ਸੂਟ ਆਪਾਂ ਨੇ ਇਹਦੇ ਵਿੱਚ ਇਹ ਵਾਲਾ ਰੈਡੀ ਕੀਤਾ ਗਾ, ਇਹ ਵੀ ਡੈਂਟਿੰਗ ਜਬਰਜੱਟ ਦੇ ਉੱਪਰ ਰੈਡੀ ਕੀਤਾ ਹੋਇਆ। ਬਹੁਤ ਹੀ ਪਿਆਰਾ ਕਲਰ ਹੈ ਇਹ ਵੀ। ਇਹ ਆਪਾਂ ਨੇ ਪੱਚੀ ਇੰਚ ਘੇਰੇ ਦੇ ਵਿੱਚ ਜਿਹੜਾ ਰੈਡੀ ਕੀਤਾ ਹੋਇਆ ਗਾ। ਸੇਮ ਹੀ ਵਰਕ ਕੀਤਾ ਹੋਇਆ ਐਸ it ਜਿੱਦਾਂ ਆਪਾਂ ਇਹ ਵਾਲੇ ਸੂਟ ਦੇ ਉੱਪਰ ਕੀਤਾ ਸੀ। ਘੇਰੇ ਦਾ ਵਰਕ ਐਂਡ ਬਾਹਾਂ ਦਾ ਵਰਕ ਆ, ਕਾਵੀ ਨਾਲ ਕਟਿੰਗ ਕੀਤੀ ਹੋਈ ਆ। ਇਹ ਵਾਲੇ ਜਿਹੜੇ ਕਸਟਮਰ ਦੇ ਸੂਟ ਆ। ਥਰਡ ਸੂਟ ਹੈ ਜਿਹੜਾ ਆਪਾਂ ਨੇ ਰੈਡੀ ਕੀਤਾ, ਇਹ ਕਾਟਨ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹਦੇ ਵਿੱਚ ਜਿਹੜੀ ਆਪਾਂ ਨੇ ਓਨਲੀ ਆ ਵਾਲੀ ਕਟਿੰਗ ਨਹੀਂ ਕੀਤੀ ਹੈਗੀ ਜੀ, ਸੇਮ ਹੀ ਵਰਕ ਕੀਤਾ ਹੋਇਆ ਇਹਦੇ ਉੱਪਰ ਵੀ। ਇਹਦਾ ਘੇਰਾ ਵੀ ਜਿਹੜਾ ਹੈਗਾ ਜੀ ਬਾਈ ਇੰਚ ਘੇਰਾ ਹੈਗਾ। ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਸ਼ਿਫੋਨ ਦਾ ਦੁਪੱਟਾ ਲਗਵਾਇਆ ਹੈਗਾ, ਟਾਈ ਐਂਡ ਡਾਈ ਜਿਹੜਾ ਆਪਾਂ ਨੇ ਦੁਪੱਟਾ ਕਰਵਾਇਆ। ਬਹੁਤ ਹੀ ਪਿਆਰਾ ਜਿਹੜਾ ਇਹ ਵਾਲਾ ਦੁਪੱਟਾ ਰੈਡੀ ਹੋਇਆ ਹੋਇਆ ਜੀ। ਇਹਦੇ ਨਾਲ ਇਹ ਵਾਲਾ ਦੁਪੱਟਾ ਹੈਗਾ। ਇਹ ਆਪਾਂ ਨੇ ਥ੍ਰੀ ਸੂਟ ਇਹ ਵਾਲਾ ਰੈਡੀ ਕੀਤੇ ਆ। ਫੋਰਥ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ, ਉਹ ਵੈਲਵਟ ਸਟੱਫ ਦੇ ਉੱਪਰ ਔਰੇਂਜ ਕਲਰ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਜੀ। ਸਾਰੇ ਸੂਟਾਂ ਦਾ ਪ੍ਰਾਈਸ ਅਲੱਗ-ਅਲੱਗ ਹੈ, ਮੈਂ ਸਭ ਦਾ ਮੈਂਸ਼ਨ ਕਰ ਦਾਂਗੀ। ਇੱਕ ਇਹਦੇ ਵਿੱਚ ਆਪਾਂ ਨੇ ਰੈਡੀ ਕੀਤਾ, ਇਹ ਵਾਲਾ ਸੂਟ ਰੈਡੀ ਕੀਤਾ, ਇਹ ਆਪਣੇ ਕੋਲੇ ਐਕਸਟਰਾ, ਅਗਰ ਕਿਸੇ ਕਸਟਮਰ ਨੇ ਲੈਣਾ ਹੋਵੇ। ਗ੍ਰੇ ਕਲਰ ਦਾ ਸੂਟ ਹੈ ਜੀ, ਅਠਾਰਾਂ ਇੰਚ ਘੇਰਾ ਗਾ, ਸੇਮ ਹੀ ਵਰਕ ਕੀਤਾ, ਬਾਹਾਂ ਦਾ ਸੇਮ ਹੀ ਘੇਰੇ ਦਾ ਵਰਕ ਕੀਤਾ ਹੋਇਆ, ਪ੍ਰੋਪਰ ਕਾਵੀ ਨਾਲ ਇਹਦੀ ਵੀ ਜਿਹੜੀ ਕਟਿੰਗ ਵਗੈਰਾ ਕੀਤੀ ਹੋਈ ਹੈ। ਇਹ ਸੂਟ ਆਪਣੇ ਕੋਲ ਜਿਹੜਾ ਹੈਗਾ ਐਕਸਟਰਾ, ਅਗਰ ਕਿਸੇ ਕਸਟਮਰ ਨੇ ਬਾਈ ਕਰਨਾ ਹੋਇਆ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹਨਾਂ ਦਾ ਜਿਹੜਾ ਪ੍ਰਾਈਜ਼ ਹੈ, ਆਪਣੇ ਜਿਹੜੇ ਜਬਰਜੱਟ ਸਟੱਫ ਦੇ ਉੱਪਰ ਰੈਡੀ ਕੀਤੇ ਨੇ ਜੀ, ਇਹ ਤੇਰਾਂ ਸੌ ਰੁਪਏ ਦੇ ਵਿੱਚ ਰੈਡੀ ਕੀਤੇ ਨੇਗੇ। ਐਂਡ ਜਿਹੜਾ ਕਾਟਨ ਸਟੱਫ ਦੇ ਉੱਪਰ ਰੈਡੀ ਕੀਤਾ, ਉਹ ਵੀ ਸੇਮ ਪ੍ਰਾਈਸ ਦੇ ਵਿੱਚ ਰੈਡੀ ਕੀਤਾ ਗਾ। ਐਂਡ ਜਿਹੜਾ ਵੈਲਵਟ ਸਟੱਫ ਵੈਲਵਟ ਦੇ ਉੱਪਰ ਰੈਡੀ ਕੀਤਾ, ਇਹਦਾ ਪ੍ਰਾਈਸ ਥੋੜ੍ਹਾ ਜ਼ਿਆਦਾ ਗਾ। ਅਗਰ ਤੁਸੀਂ ਵੀ ਇੱਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਇਹਨਾਂ 'ਚੋਂ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। Thank you ਜੀ।